ਚੈੱਕ ਕਰੋ kabootar ਤੇ, ਠੀਕ ਆ, ਆ ਰਹੇ ਆ ਬਾਈ ਦੇ kabootar, ਆ ਬੈਠੇ ਇੱਧਰ ਉਹ ਧੰਨੇ ਵਾਲੇ, ਠੀਕ ਆ, ਔਰ ਇਹ ਧੰਨੇ ਵਾਲੇ, ਇੱਕ ਹੋਰ ਆ ਧੰਨੇ ਵਾਲਾ, ਤੇ ਬਾਕੀ ਆ ਰਹੇ ਬਾਈ ਦੇ kabootar, ਠੀਕ ਆ, ਪਾਣੀ ਪੂਣੀ ਰੱਖਿਆ।
ਛਤਰੀ ਚੱਕ ਲਈ, ਠੀਕ ਆ, ਤੜਕੇ ਤੜਕੇ ਛਤਰੀ ਚੱਕ ਲਈ, ਗੇਟ ਖੋਲ ਲਈਏ ਤੇ ਆ ਰਹੀ ਛਤਰੀ। ਤੇ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਤੇ ਆਜੋ ਫਿਰ kabootar ਉਡਾਈਏ ਜਿਹੜੇ ਕੱਲ ਉਡਾਏ ਸੀ, ਤੇ ਉਹਨਾਂ ਲਗਾਤਾਰ 10 ਦਿਨ ਉਡਾਉਣਾ ਤੇ 10 ਦਿਨ ਟਾਈਮ ਕਿੰਨਾ ਕਰਦਾ। ਕੱਲ 1 ਘੰਟਾ 45 ਮਿੰਟ ਕੀਤੇ ਸੀਗੇ ਤੇ ਅੱਜ ਵੇਖਦੇ ਕਿੰਨਾ ਟਾਈਮ ਕਰਦਾ। ਤੇ ਅੱਜ ਕਬੂਤਰੀ ਨੇ ਆਂਡਾ ਵੀ ਲਾਤਾ, ਇੱਕ ਗੁਲਾਬੀ ਪੂਛ ਦੀ ਆਂਡਾ ਲਾਉਣ ਵਾਲੀ ਸੀਗੀ, ਕੱਲ ਵਲੌਗ 'ਚ ਨਹੀਂ ਦੱਸਿਆ ਤੇ ਹੁਣ ਦੱਸ ਦਿੰਨੇ ਆ, ਵਿਖਾ ਹੀ ਦਿੰਨੇ ਆ, ਕੀ ਪਤਾ ਲਾਇਆ ਕਿ ਨਹੀਂ, ਕਿਉਂਕਿ ਆਲਣੇ ਦੇ ਵਿੱਚ ਬੈਠੀ ਸੀਗੀ। ਤੇ ਫੋਨ ਦੀ ਬੈਟਰੀ 6% ਹੈ। ਮੈਂ ਕਿਹਾ ਜਲਦੀ ਜਲਦੀ ਇੱਕ ਨਾ ਕੰਮ ਕਰਨ ਵਾਲਾ ਕਰ ਦਈਏ, ਤੁਹਾਨੂੰ ਵਿਖਾ ਦਈਏ, ਮੁੜ ਕੇ ਤੁਸੀਂ ਕਹੋਗੇ ਵੀ ਵਲੌਗ 'ਚ ਨਹੀਂ ਵਿਖਾਇਆ ਸਹੀ ਟਾਈਮ। ਤੇ 7 ਵਜੇ 'ਚ 2 ਮਿੰਟ ਰਹਿ ਗਏ, ਨਾਲੇ ਸਹੀ ਟਾਈਮ ਤੇ kabootar ਛੱਡਿਆ ਜਾਊਗਾ। ਹੁਣ ਚਾਬੀ ਦੀ ਨਿਸ਼ਾਨੀ ਆ ਗਈ ਕਿਉਂਕਿ ਚਾਬੀ ਵਿੰਗੀ ਹੈ, ਠੀਕ ਆ ਮਿੱਤਰੋ। ਤੇ ਨਹੀਂ ਲਾਇਆ ਬਈ ਕੱਲ ਦੀ, ਉਹ ਆਲਣੇ 'ਚ ਬਹਿੰਦੀ ਹੈ, ਉਮੀਦ ਆ ਵੀ ਲਾ ਦੂਗੀ। ਤੇ ਆ ਰਹੇ ਆਪਣੇ kabootar, ਠੀਕ ਆ ਮਿੱਤਰੋ। ਇੱਕ ਥੰਬਨੇਲ ਕੱਢ ਲਈਏ ਤੇ ਡੱਬੀ ਕਬੂਤਰੀ ਵੀ ਲੈ ਜਾਂਦੀ ਆਪਾਂ, ਆ ਰਹੀ। ਹੁਣ ਛਤਰੀ ਲਾ ਦਈਏ ਕੇਰਾਂ, ਠੀਕ ਆ। ਛਤਰੀ ਵਾਲਾ ਜੁਗਾੜ ਆਪਾਂ ਉਧਰ ਕਰਤਾ ਕਿਉਂਕਿ ਇੱਧਰ ਸਾਰੀ ਜਗ੍ਹਾ ਤੋਂ ਪਟਿਆ ਗਿਆ ਸੀ ਕੰਮ ਇੱਥੋਂ, ਤੇ ਤਾਂ ਕਰਕੇ ਉੱਥੇ ਕਰਤਾ। ਛਤਰੀ ਲਾ ਦਾਂ ਮੈਂ ਕੇਰਾਂ, kabootar ਬੰਨ੍ਹ ਕੇ ਬੰਨ੍ਹਦਾ, ਫਿਰ ਉਡਾਉਣੇ kabootar. ਚਾਹ ਤਾਂ ਲਾਤਾ ਛਤਰੀ ਤੇ, ਇੱਕ ਨਾ 7 ਵੱਜ ਗਏ ਸੀ, kabootar ਉਡਾ ਦਈਏ ਪਹਿਲਾਂ, ਠੀਕ ਹੈ। ਆਹ kabootar ਉਡਾਉਣਾ ਆਹ ਤੇ ਆਹ ਤਿੰਨੇ ਹੀ ਉਡਾਉਣੇ ਆ ਪਹਿਲਾਂ, ਉਹ ਉਡਾਉਣੇ ਆ, ਠੀਕ ਹੈ। ਇੱਕ ਮਿੰਟ ਮੈਂ ਬਾਹਰ ਕੱਢ ਲਾਂ, ਫਿਰ ਹੀ ਕਰਾਂਗੇ। ਓਏ ਮਿੱਤਰੋ, ਪਹਿਲਾਂ ਆਹ kabootar ਛੱਡਦੇ ਆ ਆਪਾਂ, ਛੱਡਤਾ 7 ਵਜੇ ਸਹੀ, ਠੀਕ ਆ। ਤੇ ਨਾਲ ਦੇ ਵੀ ਛੱਡ ਦਈਏ ਕੇਰਾਂ 2 ਕੁ ਮਿੰਟ ਲਾ ਕੇ ਫਿਰ ਕਰ ਦੋ। ਛਤਰੀ ਲਾਤੀ ਆਪਾਂ ਤੇ kabootar ਵਿਖਾਉਣੇ ਆ, 5 ਮਿੰਟ ਹੋ ਗਏ ਉੱਡਦੇ ਉਹਨੂੰ, ਕਿੱਧਰ ਗਏ ਤਿੰਨੇ, ਠੀਕ ਆ। ਉਹ ਰੇ ਸਾਹਮਣੇ, ਉਹ ਦੇਖੋ, ਮਾਰੋ ਨਿਗਾਹ ਉਸਤਾਦ, ਇੱਕ ਮਿੰਟ ਜ਼ੂਮ ਵਾਲਾ ਚੱਕਰ ਆ, ਉਹ ਬਲਰ ਵਾਲਾ ਆ ਜਾਂਦੇ, ਠੀਕ ਹੈ। ਇੱਕ ਆ ਜਾਂਦਾ ਤੇ ਇੱਕ ਥੱਲੇ ਜਾਂਦਾ ਹੋਰ, ਠੀਕ ਆ ਬਾਈ। ਬਾਅਦ ਚ ਵਿਖਾਉਣਾ, ਤਿੰਨੇ ਉੱਡਦੇ ਪਏ ਆ, ਐਵੇਂ ਤੁਹਾਨੂੰ ਝੂਠ ਮਾਰ ਦਈਏ, ਦੋ ਇਕੱਠੇ ਆ ਤੇ ਇੱਕ ਥੱਲੇ ਉੱਡਦਾ ਇਹਨਾਂ ਦੇ, ਤਾਂ ਕਰਕੇ।
ਮਿੱਤਰੋ, ਆਪਣੇ ਬਾਈ ਕੋਲੇ ਪਹੁੰਚੇ ਸੀ, ਦਵਿੰਦਰ ਬਾਈ, ਠੀਕ ਹੈ, ਆਪਣਾ ਉਸਤਾਦ। ਚੈੱਕ ਕਰੋ kabootar ਤੇ, ਠੀਕ ਆ, ਆ ਰਹੇ ਆ ਬਾਈ ਦੇ kabootar, ਆ ਬੈਠੇ ਇੱਧਰ ਉਹ ਧੰਨੇ ਵਾਲੇ, ਠੀਕ ਆ, ਔਰ ਇਹ ਧੰਨੇ ਵਾਲੇ, ਇੱਕ ਹੋਰ ਆ ਧੰਨੇ ਵਾਲਾ, ਤੇ ਬਾਕੀ ਆ ਰਹੇ ਬਾਈ ਦੇ kabootar, ਠੀਕ ਆ, ਪਾਣੀ ਪੂਣੀ ਰੱਖਿਆ।
ਵਾਲਾ ਪੁੱਠਾ ਜਿਹੜੇ ਡੱਗ ਹੈਗੇ ਆ ਉਹ ਇੱਥੇ ਵੇਚ ਵੂਚ ਦਵਾਂਗੇ। ਇੱਕ ਤਾਂ ਉਹ ਰਹੀ ਕਾਲੀ ਚੀਨੀ, ਉਹ ਰਹੀ ਆਪਣੇ ਵਾਲੀ, ਤੇ ਇੱਕ ਉਹ ਰਿਹਾ ਲਾਲ gola kabootar, ਉਹ ਬੈਠਾ ਜਿਹੜਾ ਸਾਹਮਣੇ। ਉਹ ਮੈਂ ਇੱਥੇ ਬਾਈ ਨੂੰ ਦੇ ਕੇ, ਬਾਈ ਕਹਿੰਦਾ ਮੈਂ ਵਿਕਾ ਦੂੰਗਾ, ਤੇ ਇਹਦੇ ਬਦਲੇ ਕਹਿੰਦਾ ਤੈਨੂੰ ਚੰਗੇ kabootar ਦਵਾ ਦਾਂਗੇ। ਠੀਕ ਆ, ਹੁਣ ਆਪਾਂ ਇੱਥੇ ਵੀ 4-5 ਦਿਨਾਂ ਦੇ ਵਿੱਚ ਵਿੱਚ ਫਿਰ ਗੇੜਾ ਵੱਜੂਗਾ। ਤੇ ਆ ਬਾਈ ਦੇ kabootar ਚੈੱਕ ਕਰੋ। ਤੇ ਬੁਖਾਰ ਗਾਇਸ ਆਪਾਂ ਨੂੰ ਵਾਹਵਾ ਹੋਇਆ ਪਿਆ, ਤੇ ਤਾਂ ਕਰਕੇ ਐਵੇਂ ਹੋਏ ਪਏ, ਆਵਾਜ਼ ਵੂਜ ਜੀ ਬਦਲੀ ਪਈ ਆ। ਤੇ ਉਤਲੇ ਖੁੱਡੇ ਦੇ ਬਾਅਦ ਚ ਚੈੱਕ ਕਰਾਵਾਂਗੇ, ਥੱਲੇ ਜਾ ਕੇ ਚਾਹ ਚੁ ਪੀ ਕੇ ਤੇ ਚੱਲਦੇ ਆ ਘਰਾਂ ਨੂੰ।